ਜਿੱਥੇ ਜਿੱਥੇ ਪ੍ਰਕਾਸ਼ ਹੋਏਗਾ, ਜਿੱਥੇ ਮਹਾਰਾਜ ਦਾ ਸੇਵਾਦਾਰ ਕੋਈ ਵੀ ਬੈਠਾ ਹੋਏਗਾ, ਜੇ ਤੁਸੀਂ ਨਾਮ ਜਪਦੇ ਹੋ, ਤੁਹਾਡੇ ਕਰਕੇ ਪਿੰਡ ਦਾ ਬਚਾਅ ਹੋ ਜਾਣਾ। ਜੇ ਤੁਸੀਂ ਨਾਮ ਜਪਦੇ ਹੋ, ਮੂਲ ਮੰਤਰ ਸਾਹਿਬ ਕਰਦੇ ਹੋ, ਜਿਹੜੇ ਪਿੰਡ 'ਚ ਤੁਸੀਂ ਰਹਿੰਦੇ ਹੋ, ਉਹ ਪੂਰੇ ਦਾ ਬਚਾਅ ਹੋ ਜਾਣਾ ਉਹਦੇ ਕਰਕੇ। ਜਿਹੜੇ ਪਿੰਡ 'ਚ ਨਾਮ ਨਹੀਂ ਜਪਿਆ ਜਾਂਦਾ, ਜਿਹੜੇ ਸ਼ਹਿਰ 'ਚ ਨਾਮ ਨਹੀਂ ਜਪਿਆ ਜਾਂਦਾ, ਪਾਪ ਬਹੁਤ ਵੱਧ ਰਿਹਾ, ਸਾਧ ਸੰਗਤ, ਫਿਰ ਕੋਈ ਬਚਾ ਨਹੀਂ ਸਕਦਾ। ਮਹਾਰਾਜ ਨੇ ਸਜ਼ਾ ਦੇਣੀ ਦੇਣੀ ਹੈ। ਸੋ ਆਓ ਮੂਲ ਮੰਤਰ ਸਾਹਿਬ ਨਾਲ ਜੁੜੀਏ ਆਪਾਂ, ਗੁਰੂ ਨਾਨਕ ਸਾਹਿਬ ਨਾਲ ਜੁੜੀਏ। ਆਏ ਆ ਸੰਸਾਰ ਤੇ ਨਾਮ ਜਪਣ ਵਾਸਤੇ। ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ, ਅਵਰ ਕਾਜ ਤੇਰਾ ਕਿਤੈ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ।